ਬਾਈ ਅਵਤਾਰ ਆ ਬਾਜੇ ਵਾਲੇ ਤੋਂ ਮੈਂ, ਮੇਰੀ ਭੂਆ ਇੱਥੇ ਵੀਰੇ।
ਕੌਣ ਆ ਬਾਹਰ?
ਕੋਈ ਅਵਤਾਰ ਆਗਾ ਬਾਜੇ ਵਾਲੇ ਤੋਂ।
ਬਾਜੇ ਵਾਲੇ ਤੋਂ ਅਵਤਾਰ? ਅਵਤਾਰ ਤਾਂ ਮੇਰਾ ਭਤੀਜਾ। ਮਾਂ ਸਦਕੇ, ਮੇਰਾ ਭਤੀਜਾ ਹੈਗਾ। ਮਾਂ ਸਦਕੇ, ਬੇ ਇਹਨੂੰ ਬਾਹਰ ਕਿਉਂ ਖੜਾ ਰੱਖਿਆ, ਅੰਦਰ ਲੈ ਕੇ ਆ। ਆ ਜਾ, ਆ ਜਾ ਪੁੱਤ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਹੈ ਪੁੱਤ?
ਠੀਕ ਆ ਭੂਆ, ਤੁਸੀਂ ਦੱਸੋ, ਹੋ ਠੀਕ ਹੋ ਜੀ?
ਬਸ ਠੀਕ ਹੈ ਪੁੱਤ। ਆ ਤੇਰੇ ਪਿਓ ਨੇ ਤਾਂ ਸਹੁੰ ਪਾ ਰੱਖੀ ਆ, ਕਦੇ ਭੈਣ ਦੇ ਘਰੇ ਆ ਕੇ ਨਹੀਂ ਖੜਾ। ਪੁੱਤ, ਤੈਨੂੰ ਕਿਵੇਂ ਯਾਦ ਆ ਗਈ ਮੇਰੀ?
ਲੈ ਭੂਆ, ਆਪਣਿਆਂ ਨੂੰ ਕੌਣ ਭੁੱਲਿਆ ਹੁੰਦਾ, ਦਿਲ ਤਾਂ ਬੜਾ ਕਰਦਾ ਸੀ ਆਉਣ ਨੂੰ।
ਚੱਲ ਆ ਜਾ ਪੁੱਤ, ਅੰਦਰ ਬਹਿ ਕੇ ਗੱਲਾਂ ਕਰਦੇ ਆ, ਆ ਜਾ।
ਹੋਰ ਤੰਦਰੁਸਤ ਰਹਿੰਦੇ ਹੋ ਜੀ?
ਹਾਂ ਹਾਂ ਪੁੱਤ, ਠੀਕ ਹੈ। ਪੁੱਤ, ਅੱਜ ਤੈਨੂੰ ਭੂਆ ਦਾ ਪਿੰਡ ਕਿਵੇਂ ਦਿਸ ਗਿਆ ਫਿਰ?
ਉਹ ਭੂਆ, ਇੱਥੇ ਉਹ ਮੁੰਡੇ ਦੀ ਬਰਾਤ ਆਏ ਸੀ ਆਪਣੇ ਪਿੰਡੋਂ, ਨਹੀਂ ਮੱਗਰ ਕਾ ਮੁੰਡਾ।
ਅੱਛਾ ਅੱਛਾ।
ਹਾਂ, ਇੱਥੋਂ ਮੈਨੂੰ ਉਹ ਨਾਲ ਸੀਗਾ ਬਾਈ ਮੇਰੇ ਆਪਣੇ ਪਿੰਡ ਵਾਲਾ ਆਪਣਾ ਕਾਲਾ। ਉਹ ਕਹਿੰਦਾ ਤੇਰੀ ਭੂਆ ਆ ਗਈ ਇੱਥੇ।
ਠੀਕ ਹੈ।
ਹੁਣ ਮੈਂ ਕਿਹੜਾ ਪਹਿਲਾਂ ਕਦੇ ਆਇਆ ਸੀ, ਮੈਂ ਤਾਂ ਪੁੱਛ ਕੇ ਆਇਆ ਕਿਸੇ ਤੋਂ। ਹੋਰ ਤੇ ਮੈਨੂੰ ਤਾਂ ਇੰਨੀ ਖੁਸ਼ੀ ਹੋਈ ਭੂਆ ਜਿੰਨੇ ਵੀ ਗਏ ਨੇ।
ਹਾਂ ਹਾਂ ਪੁੱਤ, ਮੈਂ ਤਾਂ ਤੈਨੂੰ ਛੋਟੇ ਜਿਹੇ ਨੂੰ ਦੇਖਿਆ। ਤੇ ਫਿਰ ਤੇ ਭਾਬੀ ਹੋਰੀਆਂ ਵੀ ਆਈਆਂ ਹੋਣੀਆਂ ਨਾਲ।
ਨਹੀਂ ਜੀ, ਕੋਈ ਨਹੀਂ ਆਇਆ, ਮੈਂ ਇਕੱਲਾ ਹੀ ਆਇਆ ਸੀਗਾ।
ਅੱਛਾ ਪੁੱਤ, ਮੇਰੇ ਬਾਰੇ ਘਰੇ ਜ਼ਿਕਰ ਨਹੀਂ ਕੀਤਾ ਕਿਸੇ ਨੇ ਵੀ ਤੇਰੀ ਭੂਆ ਉੱਥੇ ਵਿਆਹੀ ਹੈ?
ਨਾ ਭੂਆ, ਮੈਨੂੰ ਤਾਂ ਅੱਜ ਪਤਾ ਲੱਗਿਆਗਾ ਇੱਥੇ ਆ ਕੇ। ਮੈਨੂੰ ਤਾਂ ਕਸਮ ਲੱਗਿਆ ਵੀ ਨਹੀਂ ਪਤਾ ਸੀ ਮੇਰੇ ਭੂਆ ਵੀ ਹੈ।
ਚੱਲ ਪੁੱਤ, ਤੂੰ ਬੈਠ, ਮੈਂ ਤੇਰੇ ਵਾਸਤੇ ਖਾਣ ਪੀਣ ਨੂੰ ਲਿਆਉਣੀ ਆ ਕੁਛ।
ਨਹੀਂ ਭੂਆ, ਕੁਛ ਨਹੀਂ, ਚਾਹ ਨਹੀਂ ਪੀਣੀ ਹੈਗੀ। ਤੈਨੂੰ ਪਤਾ ਤਾਂ ਹੈਗਾ ਵਿਆਹ ਚ ਆ ਭੂਆ, ਉੱਥੇ ਕਾਹਦਾ ਘਾਟਾ, ਹੁਣ ਸਾਰਾ ਕੁਝ ਖਾਈ ਫਿਰਦੇ ਆ।
ਚੱਲ ਪੁੱਤ, ਐ ਕਹਿੰਦੀ ਸੀ ਮੇਰੇ ਹੱਥ ਦੀ ਚਾਹ ਵੀ ਪੀ ਲਾ।
ਚੱਲ ਕੋਈ ਨਾ ਭੂਆ, ਹੁਣ ਤਾਂ ਮੈਨੂੰ ਪਤਾ ਲੱਗ ਗਿਆ, ਫੇਰ ਆ ਜਾਊਂ।
ਚੱਲ ਪੁੱਤ, ਤੂੰ ਘਰੇ ਜਾ ਕੇ ਨਾ ਦੱਸੀ ਵੀ ਤੂੰ ਇੱਥੇ ਆਇਆ ਸੀ ਮੇਰੇ ਕੋਲੇ।
ਕਿਉਂ ਭੂਆ, ਇਦਾਂ ਦੀ ਕੀ ਗੱਲ ਹੋ ਗਈ? ਨਾ ਤਾਂ ਕਦੇ ਘਰੋਂ ਮੰਮੀ ਨੇ ਦੱਸਿਆ ਤੁਹਾਡੇ ਬਾਰੇ, ਨਾ ਹੀ ਕਦੇ ਡੈਡੀ ਨੇ ਗੱਲ ਕੀਤੀ ਹੈਗੀ। ਇਹੋ ਜਿਹੀ ਕੀ ਗੱਲ ਹੋ ਗਈ?
ਇਹੀ ਗੱਲ ਦੇ ਤਾਂ ਪੁੱਤ ਮੈਨੂੰ ਨਹੀਂ ਸਮਝ ਆ ਰਹੀ। ਸਾਡਾ ਆਪਸ ਵਿੱਚ ਬਥੇਰਾ ਮੋਹ ਪ੍ਰੇਮ ਹੁੰਦਾ ਸੀ, ਪਰ ਹੁਣ ਹੁਣ ਇੱਕਦਮ ਪਤਾ ਨਹੀਂ ਇੰਨੀਆਂ ਦੂਰੀਆਂ ਪੈ ਗਈਆਂ ਕਿ ਬਸ ਪੁੱਛ ਹੀ ਨਾ। ਹੁਣ ਤਾਂ ਬਸ ਦਿਨ ਕਟੀਆਂ ਜਿਹੀਆਂ ਰਹਿ ਗਈਆਂ। ਜਦੋਂ ਕੋਈ ਵੀ ਤਿੱਥ ਤਿਉਹਾਰ ਆਉਂਦਾ ਨਾ, ਤਾਂ ਸਭ ਤੋਂ ਪਹਿਲਾਂ ਉਹੀ ਆਉਂਦਾ ਇੱਥੇ, ਭੱਜਿਆ ਭੱਜਿਆ ਆਉਂਦਾ। ਇੰਨਾ ਚਾਅ ਹੁੰਦਾ ਨਾ, ਸਗੋਂ ਮੈਨੂੰ ਤਾਂ ਆਂਢ ਗੁਆਂਢ ਵੀ ਕਹਿਣ ਲੱਗ ਜਾਂਦਾ ਵੀ ਤਿਉਹਾਰ 'ਚ ਤਾਂ ਹਜੇ ਇੰਨੇ ਦਿਨ ਪਏ ਨੇ, ਤੇਰਾ ਭਰਾ ਪਹਿਲਾਂ ਹੀ ਆ ਗਿਆ। ਸੱਚੀ ਇੰਨੇ ਚਿਹਰੇ ਤੇ ਖੁਸ਼ੀ ਹੁੰਦੀ ਸੀ ਨਾ। ਬਸ ਹੁਣ ਤਾਂ ਸਾਰੇ ਤਿਉਹਾਰ ਐਂ ਲੰਘ ਜਾਂਦੇ ਨੇ, ਪਰ ਹੁਣ ਤਾਂ ਕੋਈ ਜੰਮੇ ਮਰੇ ਤੇ ਵੀ ਨਹੀਂ ਆਇਆ।
ਲੈ ਭੂਆ, ਪਹਿਲਾਂ ਜਦੋਂ ਦਾਦੀ ਹੁੰਦੀ ਸੀ ਉਹ ਤਾਂ ਬੜਾ ਜ਼ਿਕਰ ਕਰਦੀ ਸੀ ਤੁਹਾਡਾ।
ਪੁੱਤ, ਉਹਨੇ ਤਾਂ ਜ਼ਿਕਰ ਕਰਨਾ ਹੀ ਸੀ, ਤੇਰੇ ਦਾਦਾ ਦਾਦੀ ਤਾਂ ਮੈਂ ਧੀ ਸੀ।
ਭੂਆ, ਜਦੋਂ ਦਾਦੀ ਬਿਮਾਰ ਸੀ ਨਾ, ਉਹ ਬੜਾ ਕਹਿੰਦੀ ਵੀ ਤੇਰੀ ਭੂਆ ਨੂੰ ਬੁਲਾ ਲਓ, ਮੇਰੇ ਡੈਡੀ ਨੂੰ ਕਹਿੰਦੀ ਫੋਨ ਕਰੋ ਤੁਸੀਂ, ਤੇ ਪਤਾ ਨਹੀਂ ਕਾਹਤੋਂ ਮੇਰੀ ਮੰਮੀ ਫੋਨ ਨਹੀਂ ਲਾਉਣ ਦਿੰਦੀ ਸੀ, ਲੜ ਪੈਂਦੀ।
ਲੈ ਚੰਗਾ ਭੂਆ, ਫੋਨ ਆ ਗਿਆ, ਮੈਂ ਤਾਂ ਜਾਣਾ।
ਪੁੱਤ, ਹਜੇ ਕੀ ਹੈ, ਤੂੰ ਹੋਰ ਹੈ ਨਾਲੇ।
ਨਹੀਂ।
ਹਜੇ ਕਿਹੜਾ ਬਰਾਤ ਚੱਲੀ ਹੈ?
ਨਹੀਂ ਜੇ ਉਹ ਜਾਣਾ ਹੋਊਗਾ ਫਿਰ ਡਿੱਕੀ ਜਾਣਗੇ ਮੈਨੂੰ। ਚੰਗਾ ਭੂਆ, ਮੈਂ ਚੱਲਿਆ।
ਚੰਗਾ ਪੁੱਤ, ਗੇੜਾ ਮਾਰਦਾ ਰਹੀ ਮੇਰੇ ਕੋਲ।
ਕੋਈ ਗੱਲ ਨਹੀਂ ਭੂਆ।
ਨਾਲੇ ਘਰੇ ਨਾ ਦੱਸੀ, ਚੰਗਾ? ਨਹੀਂ ਨਾ ਫਿਰ ਤੈਨੂੰ ਆਉਣ ਨਹੀਂ ਦੇਣਾ ਇੱਥੇ।
ਨਹੀਂ ਦੱਸਦਾ। ਠੀਕ ਆ ਭੂਆ, ਚੰਗਾ।
ਚੰਗਾ ਪੁੱਤ, ਧਿਆਨ ਨਾਲ ਜਾਈ। ਹੁਣ ਇਹਨੂੰ ਕਿਵੇਂ ਦੱਸਾਂ ਵੀ ਗੱਲ ਤਾਂ ਸਿਰਫ ਦੋ ਕਿੱਲਿਆਂ ਦੀ ਸੀ। ਬਸ ਤੇਰੇ ਫੁੱਫੜ ਪਿੱਛੇ ਲੱਗ ਕੇ ਨਾ ਪੁੱਤ, ਮੈਂ ਇੱਕ ਕਿੱਲਾ ਇੱਥੇ ਲੈ ਆਈ ਤੇ ਹਮੇਸ਼ਾ ਲਈ, ਹਮੇਸ਼ਾ ਲਈ ਮੈਂ ਆਪਣੇ ਭਰਾ ਤੋਂ ਟੁੱਟ ਗਈ। ਪਰ ਉਸ ਜ਼ਮੀਨ ਪਿੱਛੇ ਨਾ ਮੈਂ ਆਪਣੇ ਭੈਣ ਭਰਾ, ਚਾਚੇ ਤਾਏ ਸਾਰਿਆਂ ਨਾਲੋਂ ਟੁੱਟ ਗਈ, ਸਾਰਿਆਂ ਨਾਲੋਂ ਟੁੱਟ ਗਈ। ਪੈਸੇ ਵੱਲੋਂ ਤਾਂ ਮੈਂ ਲੱਖਾਂ ਦੀ ਮਾਲਕ ਹਾਂ, ਪਰ ਰਿਸ਼ਤਿਆਂ ਕੰਨੀਓ, ਰਿਸ਼ਤਿਆਂ ਕੰਨੀਓ ਮੈਂ ਕੱਖਾਂ ਦੀ ਵੀ ਨਹੀਂ।